ਮਾਛੀਵਾੜਾ ਸਾਹਿਬ ਦੇ ਨੇੜਲੇ ਪਿੰਡ ਸ਼ੇਰੀਆਂ ਦੇ ਵਾਸੀ ਨੌਜਵਾਨ ਪ੍ਰਿੰਸਪਾਲ ਸਿੰਘ ਦੀ ਸ਼ਿਕਾਇਤ ਤੇ ਪਤਨੀ ਜਤਿੰਦਰ ਕੌਰ ਅਤੇ ਸਹੁਰਾ ਜਰਨੈਲ ਸਿੰਘ ਤੇ ਸੱਸ ਬਲਵਿੰਦਰ ਕੌਰ ਵਾਸੀ ਨਵਾਂ ਸ਼ਹਿਰ ਖਿਲਾਫ ਵਿਦੇਸ਼ ਨਾ ਲੈ ਕੇ ਜਾਣ ਦੇ ਕਥਿਤ ਦੋਸ਼ ਦੇ ਹੇਠ 31 ਲੱਖ ਰੁਪਏ ਦੀ ਧੋਖਾਧੜੀ ਕਰਨ ਦੇ ਨਾਮਜ਼ਦ ਕੀਤਾ ਗਿਆ। ਪਰ ਅੱਜ ਕੈਨੇਡਾ ਤੋਂ ਪਤਨੀ ਜਤਿੰਦਰ ਕੌਰ ਨੇ ਮੀਡੀਆ ਦੇ ਨਾਲ ਆਪਣਾ ਪੱਖ ਪੇਸ਼ ਕੀਤਾ ਹੈ ਤੇ ਖੁਲਾਸੇ ਕਰ ਦਿੱਤੇ ਨੇ ਕਿ ਕੈਨੇਡਾ ਬਰੈਂਪਟਨ ਸ਼ਹਿਰ ਦੀ ਵਾਸੀ ਜਤਿੰਦਰ ਕੌਰ ਨੇ ਦੱਸਿਆ ਹੈ ਕਿ ਖਿਲਾਫ ਉਸਦੇ ਜੋ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ ਹੈ, ਉਹ ਬਿਲਕੁਲ ਝੂਠਾ ਹੈ। ਉਸਨੇ ਦੱਸਿਆ ਹੈ ਕਿ ਪ੍ਰਿੰਸਪਾਲ ਸਿੰਘ ਦੇ ਨਾਲ ਵਿਆਹ ਤੋਂ ਬਾਅਦ ਉਹ 2020 ਵਿੱਚ ਕੈਨੇਡਾ ਜਿਹੜੀ ਹੈ ਉਹ ਚਲੀ ਗਈ ਸੀ ਤੇ ਜਿੱਥੇ ਆ ਕੇ ਆਪਣੇ ਦਿਓਰ ਦੇ ਨਾਲ ਰਹਿੰਦੀ ਸੀ ਤੇ ਉਸਨੇ ਦੱਸਿਆ ਕਿ ਉਸਦੇ ਦਿਓਰ ਦਾ ਵਿਵਹਾਰ ਉਸਦੇ ਨਾਲ ਬਿਲਕੁਲ ਵਧੀਆ ਨਹੀਂ ਸੀ ਤੇ ਜਿਸ ਕਾਰਨ ਉਹ ਅਲੱਗ ਰਹਿਣ ਲੱਗ ਪਈ। ਤੇ ਜਤਿੰਦਰ ਕੌਰ ਨੇ ਦੱਸਿਆ ਕਿ ਸਹੁਰਾ ਪਰਿਵਾਰ ਤੇ ਉਸ ਤੇ ਦਬਾਅ ਜਿਹੜਾ ਹੈ ਉਹ ਪਾਇਆ ਜਾ ਰਿਹਾ ਸੀ ਕਿ ਉਹ ਦਿਓਰ ਦੇ ਨਾਲ ਹੀ ਰਹੇ, ਜਿਸ ਕਾਰਨ ਉਸਦੇ ਸਹੁਰੇ ਪਰਿਵਾਰ ਦੇ ਨਾਲ ਗਿਲੇ ਸ਼ਿਕਵੇ ਸ਼ੁਰੂ ਹੋ ਗਏ। ਤੇ ਉੱਥੇ ਹੀ ਜਤਿੰਦਰ ਕੌਰ ਨੇ ਕਿਹਾ ਹੈ ਕਿ ਜੇਕਰ ਉਸਨੇ ਆਪਣੇ ਪਤੀ ਦੇ ਨਾਲ ਧੋਖਾਧੜੀ ਕਰਨੀ ਹੁੰਦੀ ਤਾਂ ਉਹ ਉਸ ਨੂੰ ਕੈਨੇਡਾ ਬੁਲਾਉਣ ਦੇ ਲਈ ਫਾਈਲ ਕਿਉਂ ਲਗਵਾਉਂਦੀ। ਉਸਨੇ ਦੱਸਿਆ ਹੈ ਕਿ ਆਪਣੇ ਪਤੀ ਨੂੰ ਕੈਨੇਡਾ ਬੁਲਾਉਣ ਦੇ ਲਈ ਸਾਰੇ ਦਸਤਾਵੇਜ਼ ਭੇਜੇ ਨੇ ਤੇ ਜਤਿੰਦਰ ਕੌਰ ਨੇ ਉਹਨਾਂ ਦੇ ਸਹੁਰੇ ਪਰਿਵਾਰ ਵੱਲੋਂ ਲਗਾਏ ਗਏ ਦੋਸ਼ ਜਿਹੜੇ ਨੇ ਉਹ ਨਕਾਰੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਕੈਨੇਡਾ ਆਉਣ ਵੇਲੇ ਜੋ ਮੇਰੀ ਫਾਈਲ ਲੱਗੀ ਸੀ, ਉਸ ਵਿੱਚ ਜਾਣਬੁੱਝ ਕੇ ਸਿੰਗਲ ਲਿਖਵਾਇਆ ਗਿਆ। ਉਸਨੇ ਕਿਹਾ ਕਿ ਫਾਈਲ ਮੇਰੇ ਸਹੁਰੇ ਪਰਿਵਾਰ ਨੇ ਲਗਵਾਈ ਸੀ ਤਾਂ ਉਸ ਵਿੱਚ ਮੈਂ ਕਿਵੇਂ ਸਿੰਗਲ ਲਿਖਵਾ ਸਕਦੀ ਹਾਂ। ਉਸਨੇ ਕਿਹਾ ਹੈ ਕਿ ਉਸਨੇ ਵਰਕ ਪਰਮਿਟ ਅਪਲਾਈ ਕਰਨਾ ਸੀ ਅਤੇ ਆਪਣੇ ਪਤੀ ਨੂੰ ਕਿਹਾ ਸੀ ਕਿ ਆਪਣੀ ਫਾਈਲ ਚੁੱਕ ਲਵੇ ਅਤੇ ਜਦੋਂ ਪੀਆਰ ਹੋ ਜਾਵੇਗੀ ਤਾਂ ਉਹ ਉਸ ਨੂੰ ਕੈਨੇਡਾ ਬੁਲਾ ਲਵੇਗੀ। ਤੇ ਉਸਦੇ ਕਹਿਣ ਦੇ ਬਾਵਜੂਦ ਵੀ ਉਸਨੇ ਦੱਸਿਆ ਹੈ ਕਿ ਮੈਂ ਆਪਣੇ ਪਤੀ ਨੂੰ ਇਹ ਜਿਹੜੀ ਹੈ ਪੇਸ਼ਕਸ਼ ਵੀ ਕੀਤੀ ਸੀ ਕਿ ਜੇਕਰ ਦਸਤਾਵੇਜ਼ਾਂ ਵਿੱਚ ਸਿੰਗਲ ਲਿਖਣ ਕਾਰਨ ਸਮੱਸਿਆ ਆ ਰਹੀ ਹੈ ਤਾਂ ਉਹ ਦੁਬਾਰਾ ਭਾਰਤ ਆ ਕੇ ਕੋਰਟ ਮੈਰਿਜ ਕਰਵਾਉਣ ਨੂੰ ਵੀ ਤਿਆਰ ਹੈ। ਜਤਿੰਦਰ ਕੌਰ ਨੇ ਵੀ ਕਿਹਾ ਹੈ ਕਿ ਆਪਣੇ ਪਤੀ ਤੇ ਸਹੁਰੇ ਪਰਿਵਾਰ ਦੇ ਖਾਤਿਆਂ ਵਿੱਚ 18 ਲੱਖ ਰੁਪਏ ਕੈਨੇਡਾ ਤੋਂ ਭੇਜੇ ਨੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਤਿੰਦਰ ਕੌਰ ਆ। ਮੈਂ ਜ਼ਿਲ੍ਹਾ ਨਵਾਂਸ਼ਹਿਰ ਦੀ ਰਹਿਣ ਵਾਲੀ ਹਾਂ ਤੇ ਮੇਰੀ ਮੈਰਿਜ ਮਾਛੀਵਾੜਾ ਸਾਹਿਬ ਦੇ ਲਾਗੇ ਲੱਗਦੇ ਪਿੰਡ ਸ਼ੇਰੀਆਂ ਹੋਈ ਸੀ। ਮੇਰੇ ਹਸਬੈਂਡ ਦਾ ਨਾਮ ਪ੍ਰਿੰਸਪਾਲ ਸਿੰਘ ਹੈ। ਮੇਰੇ ਹਸਬੈਂਡ ਨੇ ਕੁਝ ਦਿਨ ਪਹਿਲਾਂ ਮੇਰੇ ਅਗੇਂਸਟ ਝੂਠਾ ਕੇਸ ਫਾਈਲ ਕੀਤਾ ਹੈ ਕਿ ਮੈਂ ਉਹਨਾਂ ਨਾਲ ਧੋਖਾਧੜੀ ਕੀਤੀ ਆ, ਜੋ ਕਿ ਬਿਲਕੁਲ ਝੂਠ ਆ, ਐਵੇਂ ਦਾ ਕੁਝ ਨਹੀਂ ਹੋਇਆ। ਮੈਂ 2020 ਦੇ ਵਿੱਚ ਕੈਨੇਡਾ ਆ ਗਈ ਸੀ ਤੇ ਮੈਂ ਆਪਣੇ ਦਿਓਰ ਦੇ ਨਾਲ ਰਹਿੰਦੀ ਸੀ। ਅਸੀਂ 6-7 ਮਹੀਨੇ ਮੈਂ ਤੇ ਦਿਓਰ ਇਕੱਠੇ ਰਹੇ ਹਾਂ। ਉਸ ਦੌਰਾਨ ਮੇਰੇ ਦਿਓਰ ਦਾ ਮੇਰੇ ਨਾਲ ਸੁਭਾਅ ਵਧੀਆ ਨਹੀਂ ਸੀ, ਜਿਸ ਕਰਕੇ ਮੈਂ ਉਹਦੇ ਨਾਲ ਅੱਡ ਹੋ ਗਈ। ਜਿਸ ਦਿਨ ਤੋਂ ਮੈਂ ਆਪਣੇ ਦਿਓਰ ਨਾਲ ਅੱਡ ਹੋਈ ਹਾਂ, ਉਸ ਤੋਂ ਬਾਅਦ ਮੇਰੇ ਸਹੁਰਿਆਂ ਦੇ ਮੇਰੇ ਪ੍ਰਤੀ ਬਿਹੇਵੀਅਰ ਚੇਂਜ ਹੋ ਗਿਆ। ਉਹ ਮੈਨੂੰ ਜ਼ਬਰਦਸਤੀ ਕਹਿੰਦੇ ਸੀਗੇ ਕਿ ਤੂੰ ਆਪਣੇ ਦਿਓਰ ਨਾਲ ਰਹਿ ਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਉਹਦੇ ਨਾਲ ਨਹੀਂ ਰਹਿ ਸਕਦੀ ਹੈਗੀ। ਉਸ ਦਿਨ ਤੋਂ ਹੀ ਸਾਡੇ ਵਿੱਚ ਮਨ ਮੁਟਾਵ ਸ਼ੁਰੂ ਹੋ ਗਏ। ਪਰ ਫਿਰ ਮੈਂ ਉਹਨਾਂ ਨੂੰ ਕਿਹਾ ਸੀ ਕਿ ਜਦੋਂ ਮੇਰੇ ਹਸਬੈਂਡ ਆ ਜਾਊਗੇ, ਇੱਥੇ ਕੈਨੇਡਾ ਆ ਜਾਊਗੇ, ਜੇ ਉਹ ਜਾਣਗੇ ਤਾਂ ਫਿਰ ਅਸੀਂ ਤਿੰਨੋਂ ਇਕੱਠੇ ਰਹਿ ਲਾਂਗੇ, ਪਰ ਮੈਂ ਇਕੱਲੀ ਨਹੀਂ ਰਹਿ ਸਕਦੀ। ਤੇ ਫਿਰ ਜਦੋਂ ਮੈਂ ਆਪਣੀ ਪੜ੍ਹਾਈ ਤੇ ਸੀਗੀ, ਮੈਂ ਆਪਣੇ ਹਸਬੈਂਡ ਨੂੰ ਸਾਰੇ ਡਾਕੂਮੈਂਟ ਭੇਜੇ, ਜੋ ਵੀ ਵੀਜ਼ਾ ਫਾਈਲ ਲਈ ਚਾਹੀਦੇ ਸੀਗੇ, ਤੇ ਮੈਂ ਉਹਨਾਂ ਨੂੰ ਸਾਰੇ ਸਪਾਊਸ ਵੀਜ਼ਾ ਲਗਾਉਣ ਲਈ ਸਾਰੇ ਡਾਕੂਮੈਂਟ ਭੇਜਤੇ ਤੇ ਇੱਕ ਸਾਲ ਉਹਨਾਂ ਦੀ ਫਾਈਲ ਪੂਲ ਦੇ ਵਿੱਚ ਪਈ ਰਹੀ, ਕੋਈ ਵੀ ਰਿਜ਼ਲਟ ਨਹੀਂ ਆਇਆ। ਇੱਕ ਸਾਲ ਪੈਂਡਿੰਗ 'ਚ ਉਹਨਾਂ ਦੀ ਫਾਈਲ ਲੱਗੀ ਰਹੀ।
ਤੇ ਉਸ ਤੋਂ ਬਾਅਦ ਜਦੋਂ 1 ਸਾਲ ਬਾਅਦ ਜਦੋਂ ਮੈਂ ਵਰਕ ਪਰਮਿਟ ਅਪਲਾਈ ਕਰਨ ਲੱਗੀ, ਮੈਨੂੰ ਉਸ ਦੌਰਾਨ ਪਤਾ ਲੱਗਾ ਕਿ ਮੇਰੇ ਜਿਹੜਾ ਜਦੋਂ ਮੈਂ ਇੰਡੀਆ ਤੋਂ ਫਾਈਲ ਲਗਾ ਕੇ ਆਈ ਸੀ ਤਾਂ ਏਜੰਟ ਨੇ ਮੇਰਾ ਸਟੇਟਸ ਸਿੰਗਲ ਰੱਖਿਆ ਸੀਗਾ। ਤਾਂ ਮੈਂ ਆਪਣੇ ਜਦੋਂ ਹਸਬੈਂਡ ਨੂੰ ਕਾਲ ਕੀਤੀ ਤਾਂ ਮੇਰੇ ਹਸਬੈਂਡ ਕਹਿੰਦੇ ਕਿ ਉਹਨਾਂ ਨੂੰ ਆਲਰੇਡੀ ਇਹ ਚੀਜ਼ ਦਾ ਪਤਾ ਕਿ ਉਹਨਾਂ ਦਾ ਜਿਹੜਾ ਸਟੇਟਸ ਆ ਸਿੰਗਲ ਆ, ਪਰ ਉਹਨਾਂ ਨੇ ਮੇਰੇ ਨਾਲ ਇਹ ਗੱਲ ਨਹੀਂ ਸ਼ੇਅਰ ਕੀਤੀ, ਮੈਨੂੰ ਇਹ ਨਹੀਂ ਦੱਸਿਆ। ਮੈਂ ਇਸ ਬਾਰੇ ਬਿਲਕੁਲ ਅਵੇਅਰ ਨਹੀਂ ਸੀਗੀ, ਕਿਉਂਕਿ ਜੇ ਮੈਂ ਅਵੇਅਰ ਹੁੰਦੀ ਤਾਂ ਸ਼ਾਇਦ ਮੈਂ ਉਹਨਾਂ ਨੂੰ ਪੇਪਰ ਨਾ ਭੇਜਦੀ। ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਸੀਗਾ। ਫਿਰ ਉਸ ਦੌਰਾਨ ਫਿਰ ਉਹਨਾਂ ਨੇ ਆਪਣੇ ਏਜੰਟ ਨੂੰ ਕਾਲ ਕੀਤੀ ਤੇ ਉਹਨਾਂ ਨੇ ਜਿਨ੍ਹਾਂ ਤੋਂ ਉਹਨਾਂ ਨੇ ਫਾਈਲ ਲਵਾਈ ਸੀ ਸਮਰਾਲੇ ਵਾਲਿਆਂ ਤੋਂ, ਫਿਰ ਉਹਨਾਂ ਨੇ ਮੇਰੇ ਹਸਬੈਂਡ ਦੀ ਫਾਈਲ ਵਿਡਰੋ ਕਰਾਤੀ। ਉਹ ਕਹਿੰਦੇ ਕਿ ਤੁਹਾਡੀ ਮਿਸ ਰਿਪਰੈਜ਼ੈਂਟੇਸ਼ਨ ਹੋ ਜਾਣੀ ਆ। ਤੇ ਉਸ ਤੋਂ ਬਾਅਦ ਅਸੀਂ ਕਾਫੀ ਨੂੰ ਪੁੱਛਿਆ ਤੇ ਸਾਡਾ ਇਹ ਫੈਸਲਾ ਹੋਇਆ ਸੀਗਾ ਕਿ ਅਸੀਂ ਕੋਰਟ ਮੈਰਿਜ ਕਰਾ ਲੈਂਦੇ ਹਾਂ ਦੁਬਾਰਾ, ਪਰ ਮੇਰੇ ਜਿਹੜੇ ਇਨ-ਲਾਜ਼ ਆ ਉਹ ਇਸ ਚੀਜ਼ ਨੂੰ ਐਗਰੀ ਨਹੀਂ ਕੀਤਾ। ਉਹਨਾਂ ਨੇ ਕਿਹਾ ਕਿ ਕੋਰਟ ਮੈਰਿਜ ਦੁਬਾਰਾ ਨਹੀਂ ਹੋ ਸਕਦੀ। ਪਰ ਉਹ ਮੈਨੂੰ ਫਿਰ ਉਹ ਮੈਨੂੰ ਇਹ ਕਹਿ ਰਹੇ ਸੀ ਕਿ ਜਿਵੇਂ ਮੇਰਾ ਇੱਥੇ ਦਿਓਰ ਕਹਿੰਦਾ ਆ ਕਿ ਉਵੇਂ ਕਰਾਂ, ਪਰ ਮੇਰੇ ਦਿਓਰ ਨਾਲ ਨਹੀਂ ਬਣਦੀ ਸੀਗੀ ਇੱਥੇ, ਸਾਡੇ ਆਪਸ 'ਚ ਨਹੀਂ ਉਹ ਸਹੀ, ਕੁਝ ਸਹੀ ਨਹੀਂ ਸੀਗਾ। ਤੇ ਉਹ ਮੇਰੇ ਜਿਹੜੇ ਦੋਸਤ ਦਾ, ਮੇਰੇ ਦਿਓਰ ਦਾ ਜਿਹੜਾ ਦੋਸਤ ਹੈ ਇੱਧਰ, ਉਹ ਕਹਿ ਰਿਹਾ ਸੀਗਾ ਕਿ ਮੈਨੂੰ ਆਪਣੇ ਸਾਰੇ ਕਾਗਜ਼ ਜਿਹੜੇ ਆ ਓਰੀਜਨਲ, ਮੇਰਾ ਪਾਸਪੋਰਟ, ਮੇਰਾ ਵਰਕ ਪਰਮਿਟ, ਉਹ ਉਹਦੇ ਦੋਸਤ ਨੂੰ ਦੇ ਕੇ ਆਉਣਾ ਪਏਗਾ ਤੇ ਉਹ ਦੁਬਾਰਾ ਮੇਰਾ ਵਰਕ ਪਰਮਿਟ ਅਪਲਾਈ ਕਰ ਦੇਗਾ, ਜੋ ਕਿ ਸਹੀ ਨਹੀਂ ਸੀ। ਤੇ ਮੈਂ ਇਸ ਗੱਲ ਤੇ ਉਹਨਾਂ ਨਾਲ ਐਗਰੀ ਨਹੀਂ ਕੀਤਾ। ਬਸ ਜਿਸ ਦਿਨ ਤੋਂ ਮੈਂ ਉਸ ਗੱਲ ਤੇ ਉਹਨਾਂ ਨਾਲ ਐਗਰੀ ਨਹੀਂ ਹੋਈ, ਉਹਨਾਂ ਨੇ ਮੇਰੇ ਨਾਲ ਲੜਨਾ ਸ਼ੁਰੂ ਕਰ ਦਿੱਤਾ। ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਇੰਡੀਆ ਆ ਕੇ ਕੋਰਟ ਮੈਰਿਜ ਕਰਾ ਲੈਂਦੀ ਹਾਂ ਦੁਬਾਰਾ, ਜੇ ਹੋ ਸਕਦੀ ਆਪਣੀ, ਕਿ ਆਪਣਾ ਸਭ ਸਹੀ ਰਹੇਗਾ। ਪਰ ਉਹ ਇਸ ਚੀਜ਼ ਲਈ ਉਸ ਟਾਈਮ ਮੰਨੇ ਨਹੀਂ ਤੇ ਉਹ ਕਹਿ ਰਹੇ ਸੀ ਕਿ ਤੂੰ ਸਾਡੀ ਗੱਲ ਮੰਨ, ਆਪਣਾ ਜੋ ਵੀ ਤੇਰੇ ਓਰੀਜਨਲ ਡਾਕੂਮੈਂਟ ਨੇ ਉਹ ਜਿਹੜੇ ਮੇਰੇ ਦਿਓਰ ਦਾ ਦੋਸਤ ਆ ਉਹਨੂੰ ਜਾ ਕੇ ਫੜਾ ਕੇ ਆ ਜਾਵਾਂ। ਉਹ ਕਹਿੰਦੇ ਵੀ ਉਹ ਇਮੀਗ੍ਰੇਸ਼ਨ ਦੇ ਵਿੱਚ ਆ। ਮੈਂ ਉਹ ਗੱਲ ਨਹੀਂ ਮੰਨੀ ਸੀ। ਬਸ ਉਸ ਗੱਲ ਤੋਂ ਸਾਡਾ ਅਸਲੀ ਲੜਾਈ ਸ਼ੁਰੂ ਹੋ ਗਈ ਸੀ ਕਿ ਸਾਡੇ ਮਨ ਮੁਟਾਵ ਉੱਥੋਂ ਸ਼ੁਰੂ ਹੋ ਗਏ ਸੀ। ਪਰ ਜਿਹੜਾ ਇਹ ਕਹਿ ਰਿਹਾ ਕਿ ਮੈਂ ਸਿਰਫ 7 ਮਹੀਨੇ ਗੱਲ ਕੀਤੀ ਤੇ ਮੈਂ ਬਲੌਕ ਕਰਦੀ ਰਹੀ ਹਾਂ, ਉਹ ਸੱਚ ਨਹੀਂ ਹੈਗਾ। ਬਲੌਕ ਮੈਂ ਉਦੋਂ ਕਰਦੀ ਸੀ ਜਦੋਂ ਮੈਨੂੰ ਮਾਨਸਿਕ ਤਣਾਅ ਦਿੱਤਾ ਜਾਂਦਾ ਸੀ, ਜਦੋਂ ਮੈਨੂੰ ਇਹ ਜ਼ਬਰਦਸਤੀ ਜਦੋਂ ਮੈਨੂੰ ਇਹ ਗਲਤ ਬੋਲਦੇ ਸੀ, ਜਦੋਂ ਮੇਰੇ ਤੇ ਝੂਠੇ ਇਲਜ਼ਾਮ ਲਾਉਂਦੇ ਸੀਗੇ। ਮੈਂ 12-12 ਘੰਟੇ ਦੇ ਸ਼ਿਫਟਾਂ ਲਾ ਕੇ ਆਉਂਦੀ ਸੀ, ਮੈਨੂੰ ਕਹਿੰਦੇ ਸੀ ਤੂੰ ਮੁੰਡਿਆਂ ਨਾਲ ਰਹਿੰਦੀ ਆ, ਤੂੰ ਮੁੰਡਿਆਂ ਨਾਲ ਘੁੰਮਦੀ ਆ। ਮੈਨੂੰ ਇੰਨਾ ਕੁ ਬਦਨਾਮ ਕਰਤਾ ਇਹਨਾਂ ਨੇ, ਹਰੇਕ ਪਾਸੇ ਇਹੀ ਕਹਿੰਦੇ ਸੀਗੇ। ਤੇ ਮੇਰੇ ਹਸਬੈਂਡ ਮੈਨੂੰ ਬਹੁਤ ਬਹੁਤ ਜ਼ਿਆਦਾ ਗਲਤ ਬੋਲਣ ਲੱਗ ਪਏ ਸੀਗੇ। ਫਿਰ ਜਦੋਂ ਮੈਂ 12-12 ਘੰਟੇ ਦੀ ਸ਼ਿਫਟਾਂ ਲਾ ਕੇ ਆਉਣੀ ਆ, ਘਰੇ ਥੱਕੀ ਨੇ ਆਉਣਾ, ਤੇ ਮੈਨੂੰ ਅੱਗੋਂ ਐਵੇਂ ਵੀ ਨਹੀਂ ਪੁੱਛਣਾ ਕਿ ਤੂੰ ਠੀਕ ਆ ਜਾਂ ਕਿਵੇਂ ਨਹੀਂ ਆ। ਮੈਂ ਇੰਨਾ ਬਿਮਾਰ ਵੀ ਰਹਿੰਦੀ ਰਹੀ ਤਾਂ ਉਦੋਂ ਅੱਕ ਕੇ, ਮਾਨਸਿਕ ਤਣਾਅ ਤੋਂ ਅੱਕ ਕੇ ਮੈਂ ਕਦੇ ਕਦੇ ਠੀਕ ਆ ਕਿ ਮੈਨੂੰ ਥੋੜ੍ਹਾ ਸ਼ਾਂਤੀ ਚਾਹੀਦੀ, ਮੈਂ ਸ਼ਾਇਦ ਬਲੌਕ ਕਰਦਾ, ਫਿਰ ਅਨਬਲੌਕ ਕਰ ਦੇਣਾ। ਪਰ ਜਿਹੜਾ ਇਹ ਕਹਿਣਾ ਕਿ ਮੈਂ ਸਿਰਫ 7 ਮਹੀਨੇ ਗੱਲ ਕੀਤੀ ਹੈ, ਬਿਲਕੁਲ ਝੂਠ ਆ। ਮੈਂ 2020 ਤੋਂ ਲੈ ਕੇ 2024 ਤੱਕ ਲਗਾਤਾਰ ਮੈਂ ਉਹਨਾਂ ਨੂੰ ਪੈਸੇ ਭੇਜਦੀ ਰਹੀ ਹਾਂ। ਜਿੰਨਾ ਕਮਾਉਂਦੀ ਰਹੀ ਮੈਂ ਸਾਰਾ ਉਹਨਾਂ ਨੂੰ ਭੇਜਿਆ। ਮੇਰੇ ਕੋਲ ਕੁਛ ਨਹੀਂ ਹੈਗਾ, ਨਾ ਇਸ ਟਾਈਮ ਮੇਰੇ ਤੋਂ ਕੋਈ ਸੇਵਿੰਗ ਆ, ਨਾ ਮੇਰਾ ਇੱਥੇ ਕੋਈ ਕੈਨੇਡਾ 'ਚ ਸਟੇਟਸ ਹੈ ਇਸ ਟਾਈਮ, ਨਾ ਮੇਰੇ ਕੋਲ ਕੋਈ ਸੇਵਿੰਗ ਆ। ਜੋ ਮੈਂ ਕਮਾਇਆ ਸਾਰਾ ਮੈਂ ਉਹਨਾਂ ਨੂੰ ਭੇਜਤਾ, ਪਰ ਉਹ ਫਿਰ ਵੀ ਕਹਿ ਰਹੇ ਕਿ ਮੈਂ ਉਹਨਾਂ ਦੇ ਨਾਲ ਧੋਖਾ ਕੀਤਾ ਹੈ। ਉਹਨਾਂ ਨੇ 2 ਸਾਲ ਤੋਂ ਮੇਰੇ 2 ਸਾਲ ਹੋ ਚਲੇ, 2-2.5 ਸਾਲ, ਉਹ ਕਦੀ ਕਿਤੇ ਮੇਰੇ ਤੇ ਕੰਪਲੇਂਟ ਕਰ ਦਿੰਦੇ, ਕਦੀ 2-2.5 ਸਾਲ ਤੋਂ ਉਹਨਾਂ ਨੇ ਮੈਨੂੰ ਇੱਕ ਵਾਰ ਵੀ ਇੱਕ ਵਾਰ ਵੀ ਨਹੀਂ ਸਕੂਨ ਨਾਲ ਰਹਿਣ ਦਿੱਤਾ। ਕਦੇ ਉਹ ਪੰਚਾਇਤ ਲੈ ਕੇ ਤੁਰ ਜਾਂਦੇ ਸੀ, ਕਦੇ ਕਿਤੇ ਕੰਪਲੇਂਟ ਕਰ ਦਿੰਦੇ ਸੀ। ਪਿੱਛੇ ਜਿਹੇ ਵੀ ਉਹਨਾਂ ਨੇ ਕੰਪਲੇਂਟ ਕੀਤੀ ਸੀਗੀ ਸਾਡੇ ਤੇ, ਫਿਰ ਉੱਥੇ ਵੀ ਮੈਂ ਆਪਣੇ ਬਿਆਨ ਦਿੱਤੇ ਸੀ ਤੇ ਸਾਰੇ ਡਾਕੂਮੈਂਟ ਉੱਥੇ ਭੇਜੇ ਸੀ। ਫਿਰ ਉੱਥੇ ਸਾਡਾ ਇਹ ਫੈਸਲਾ ਹੋਇਆ ਸੀਗਾ ਕਿ ਪੈਸਿਆਂ ਦਾ ਕੋਈ ਲੈਣ ਦੇਣ ਹੈ ਨਹੀਂ ਗਾ, ਵੀ ਕੋਈ ਧੋਖਾਧੜੀ ਦਾ ਮਾਮਲਾ ਨਹੀਂ ਹੈਗਾ, ਤੇ ਮੈਂ ਸਾਰੇ ਪੈਸੇ ਉਹਨਾਂ ਨੂੰ ਭੇਜੇ ਹੋਏ ਆ। ਮੇਰੇ ਤੋਂ ਰਿਸਿਪਟ ਵੀ ਨੇ, ਮੇਰੇ ਤੋਂ ਰਿਸਿਪਟ ਵੀ ਹੈਗੀਆਂ ਨੇ। ਮੈਂ ਉਹਨਾਂ ਨੂੰ ਹੁਣ ਤੱਕ ਮੇਰੇ ਤੇ ਜਿਹੜਾ ਉਹ ਕਹਿ ਰਹੇ ਨੇ ਕਿ ਮੇਰੇ ਤੇ 31 ਲੱਖ ਲੱਗਾ, ਮੇਰੇ ਤੇ 31 ਲੱਖ ਦਾ ਖਰਚਾ ਨਹੀਂ ਆਇਆ ਹੈਗਾ। ਉਹ ਵਿਆਹ ਤੋਂ ਲੈ ਕੇ ਮੇਰੇ ਬਾਹਰ ਆਉਣ ਤੱਕ ਦਾ, ਮੇਰੇ ਖਾਣ ਪੀਣ ਤੱਕ ਦਾ, ਮੇਰਾ ਸਾਰਾ ਉਹਨਾਂ ਨੇ ਮੇਰੇ ਤੇ, ਤੇ ਜਿਹੜੀਆਂ ਮੇਰੇ ਹਸਬੈਂਡ ਦੀਆਂ ਵੀ ਪਹਿਲਾਂ ਫਾਈਲਾਂ ਲੱਗੀਆਂ ਸੀ, ਉਹਨਾਂ ਸਾਰਿਆਂ ਦਾ ਵਿਆਜ ਉਹ ਮੇਰੇ ਤੋਂ ਮੰਗ ਰਹੇ ਨੇ ਤੇ ਉਹਦਾ 31 ਲੱਖ ਬਣਾ ਰਹੇ ਨੇ। ਤੇ ਪਰ ਜਦੋਂ ਮੈਂ ਕੈਨੇਡਾ ਆਈ ਹਾਂ, ਕੈਨੇਡਾ ਆਉਣ ਦਾ ਮੇਰਾ ਸਾਰਾ 15 ਲੱਖ ਦਾ ਖਰਚਾ ਹੋਇਆ ਸੀ ਤੇ 2020 ਤੋਂ ਲੈ ਕੇ 2018 ਤੱਕ ਮੈਂ ਜਿੰਨੇ ਵੀ ਉਹਨਾਂ ਨੂੰ ਪੈਸੇ ਭੇਜੇ ਨੇ, ਟੋਟਲ 18 ਲੱਖ ਬਣਦਾ ਹੈ। ਉਹਨਾਂ ਦੇ ਮੇਰੇ ਤੋਂ ਰਸੀਦਾਂ ਵੀ ਨੇ। ਆਹ ਤੁਸੀਂ ਦੇਖ ਸਕਦੇ ਹੋ, ਆਹ ਸਾਰੀਆਂ ਮੇਰੇ ਤੋਂ ਰਿਸਿਪਟਸ ਪਈਆਂ ਨੇ ਉਹਨਾਂ ਦੀਆਂ। ਇਹ ਮੈਂ ਲਗਾਤਾਰ ਉਹਨਾਂ ਨੂੰ ਭੇਜੇ ਨੇ ਪੈਸੇ। ਤੇ ਆਹ ਉਹਨਾਂ ਦੀਆਂ ਰਿਸਿਪਟਸ ਨੇ। ਜਿਹੜੇ ਮੈਂ ਆਖਰੀ ਪੈਸੇ ਨੇ, ਆਹ ਮੈਂ ਸਤੰਬਰ 2024 ਦੇ ਵਿੱਚ ਭੇਜ ਕੇ ਹਟੀ ਹਾਂ। ਤੇ ਜੇ ਮੈਂ ਗੱਲ ਨਹੀਂ ਕੀਤੀ ਹੁੰਦੀ ਤਾਂ ਮੈਂ ਪੈਸੇ ਵੀ ਕਿਉਂ ਭੇਜਦੀ? ਜੇ ਸਾਡੀ ਗੱਲ ਚੱਲਦੀ ਸੀ ਤਾਂ ਇੰਨੀਆਂ ਲੜਾਈਆਂ ਹੋਣ ਦੇ ਬਾਵਜੂਦ ਵੀ ਮੈਂ ਕਦੇ ਉਹਨਾਂ ਨੂੰ ਐ ਨਹੀਂ ਕਿਹਾ ਕਿ ਮੈਂ ਤਲਾਕ ਕਰਨਾ ਜਾਂ ਮੈਂ ਉਹਨਾਂ ਨਾਲ ਗੱਲਬਾਤ ਬੰਦ ਨਹੀਂ ਕੀਤੀ। ਮੈਂ ਕੋਸ਼ਿਸ਼ ਕੀਤੀ ਕਿ ਸਾਡਾ ਰਿਸ਼ਤਾ ਨਿਭੇ, ਪਰ ਅੰਤ 'ਚ ਉਹਨਾਂ ਨੇ ਆ ਕੇ ਮੈਨੂੰ ਇਹ ਕਹਿਤਾ, ਮੇਰੇ ਹਸਬੈਂਡ ਨੇ ਇਹ ਕਹਿਤਾ ਕਿ ਉਹ ਮੇਰੇ ਨਾਲ ਖੁਸ਼ ਨਹੀਂ ਹੈਗੇ, ਉਹ ਮੇਰੇ ਨਾਲ ਖੁਸ਼ ਨਹੀਂ ਰਹਿ ਰਹੇ ਤੇ ਉਹ ਹੋਰ ਵੇਟ ਨਹੀਂ ਕਰ ਸਕਦੇ, ਕਿ ਸ਼ਾਇਦ ਉੱਥੋਂ ਦਾ ਮਾਹੌਲ ਐਵੇਂ ਦਾ ਆ ਆਸ-ਪਾਸ ਦਾ, ਕਿਉਂਕਿ ਉਹਨਾਂ ਦੇ ਪਿੰਡ 'ਚੋਂ ਸਾਰੇ ਕੈਨੇਡਾ ਆ ਚੁੱਕੇ ਤੇ ਉਹ ਸ਼ਾਇਦ ਫਰਸਟ੍ਰੇਟ ਹੋ ਗਏ ਤੇ ਉਹ ਮੈਨੂੰ ਕਹਿ ਰਹੇ ਸੀਗੇ ਕਿ ਉਹ ਹੋਰ ਵੇਟ ਨਹੀਂ ਕਰ ਸਕਦੇ। ਸਾਡਾ ਇਹ ਵੀ ਫੈਸਲਾ ਹੋਇਆ ਸੀਗਾ ਕਿ PR ਹੋਣ ਤੋਂ ਬਾਅਦ ਮੈਂ ਉਹਨਾਂ ਨੂੰ ਕੈਨੇਡਾ ਲੈ ਕੇ ਆਉਂਗੀ, ਪਰ ਮੈਂ ਹਾਲੇ ਤੱਕ ਕੈਨੇਡਾ, ਮੇਰੀ PR ਹੋਈ ਨਹੀਂ ਤੇ ਮੇਰਾ ਸਟੇਟਸ ਵੀ ਇਨਵੈਲਿਡ ਹੈ, ਜਿਹਦੇ ਕਰਕੇ ਸ਼ਾਇਦ ਮੈਂ ਇੰਡੀਆ ਆ ਨਹੀਂ ਸਕਦੀ ਹੁਣ। ਕਿਉਂਕਿ ਤੇ ਮੇਰੇ ਸਹੁਰੇ ਪਰਿਵਾਰ ਨੂੰ ਇਹ ਵੀ ਪਤਾ ਕਿ ਮੈਂ ਠੀਕ ਨਹੀਂ ਹੈਗੀ। ਪਿਛਲੇ 2.5 ਸਾਲ ਤੋਂ ਮੈਂ ਡਿਪਰੈਸ਼ਨ ਦਾ ਇਲਾਜ ਕਰਾਉਂਦੀ ਪਈ ਹਾਂ, ਗੋਲੀਆਂ ਖਾਂਦੀ ਪਈ ਹਾਂ। ਮੇਰੀ ਤਬੀਅਤ ਨਹੀਂ ਠੀਕ ਰਹਿੰਦੀ। ਉਹਨਾਂ ਨੂੰ ਪਤਾ ਕਿ ਹਰ ਮਹੀਨੇ ਮੈਂ ਹੋਸਪਿਟਲ ਦੇ ਚੱਕਰ ਕੱਟਦੀ ਹਾਂ, ਪਰ ਫਿਰ ਵੀ ਉਹ ਮੈਨੂੰ ਮਾਨਸਿਕ ਤਣਾਅ ਦੇਣੋਂ ਨਹੀਂ ਹਟਦੇ ਹੈਗੇ। ਕਦੀ ਕਦੀ ਕਹਿਣਗੇ ਸਾਨੂੰ ਐਨੇ ਪੈਸੇ ਮਹੀਨੇ ਦੇ ਭੇਜ, ਕਦੀ ਕਹਿਣਗੇ ਸਾਨੂੰ ਐਨੇ ਭੇਜ। ਮੈਨੂੰ ਮਜਬੂਰ ਕਰਦੇ ਆ ਕਿ ਮੈਂ ਉਹਨਾਂ ਨੂੰ ਮਹੀਨੇ ਦਾ 50,000 ਭੇਜਾਂ, 60,000 ਰੁਪਏ ਦਾ, ਜਿਹਦੇ ਕਰਕੇ ਮੈਨੂੰ ਮਾਨਸਿਕ ਤਣਾਅ ਹੋ ਜਾਂਦਾ, ਕਿਉਂਕਿ ਕਈ ਵਾਰ ਇੱਥੇ ਕੰਮ ਹੁੰਦਾ ਨਹੀਂ ਹੈਗਾ, ਐਨੇ ਪੈਸੇ ਬਣਦੇ ਨਹੀਂ ਹੈਗੇ ਜਿੰਨੇ ਉਹ ਕਹਿ ਦਿੰਦੇ ਆ ਕਿ ਸਾਨੂੰ ਭੇਜ। ਜੇ ਮੈਂ ਉਹਨਾਂ ਦੀ ਗੱਲ ਨਹੀਂ ਮੰਨਦੀ ਤਾਂ ਉਹ ਮੈਨੂੰ ਧਮਕੀਆਂ ਦਿੰਦੇ ਆ। ਉਹ ਮੈਨੂੰ ਬੜੀ ਵਾਰ ਧਮਕੀ ਦਿੰਦੇ, ਕਹਿੰਦੇ ਅਸੀਂ ਤੈਨੂੰ ਬਦਨਾਮ ਕਰ ਦੇਣਾ, ਅਸੀਂ ਤੈਨੂੰ ਐਂ ਕਰ ਦੇਣਾ, ਫਿਰ ਮੈਨੂੰ ਕਹਿਣਗੇ ਤੇਰੇ ਮੰਮੀ ਡੈਡੀ ਗ੍ਰਿਫਤਾਰ ਕਰਾ ਦੇਣੇ ਆ। ਜਦ ਕਿ ਉਹਨਾਂ ਦਾ ਤਾਂ ਕੋਈ ਕਸੂਰ ਵੀ ਨਹੀਂ ਹੈਗਾ, ਉਹਨਾਂ ਨੂੰ ਤਾਂ ਇਹਨਾਂ ਚੀਜ਼ਾਂ ਬਾਰੇ ਪਤਾ ਹੀ ਨਹੀਂ, ਨਾ ਉਹਨਾਂ ਨੇ ਕਦੇ ਸਾਡੇ ਵੀਜ਼ੇ ਦੀ ਫਾਈਲ ਬਾਰੇ ਪੁੱਛਿਆ, ਨਾ ਉਹ ਕਦੇ ਇਸ ਗੱਲ ਵਿੱਚ ਆਏ ਆ। ਫਿਰ ਵੀ ਅੱਜ ਉਹਨਾਂ ਨੂੰ ਇੰਨਾ ਤੰਗ ਪਰੇਸ਼ਾਨ ਕਰ ਰਹੇ ਆ, ਉਹ ਤਾਂ ਠੀਕ ਵੀ ਨਹੀਂ ਹੈਗੇ।
ਮੇਰੇ ਸਹੁਰੇ ਪਰਿਵਾਰ ਨੂੰ ਇਹ ਵੀ ਪਤਾ ਕਿ ਅੱਜ ਤੋਂ 1.5 ਸਾਲ ਪਹਿਲਾਂ ਮੇਰੇ ਡੈਡੀ ਨੂੰ ਡਾਕਟਰ ਨੇ ਜਵਾਬ ਦੇ ਦਿੱਤਾ ਕਿ ਉਹਨਾਂ ਦਾ ਕੋਈ ਪਤਾ ਨਹੀਂ ਹੈਗਾ ਕਿ ਉਹ ਅੱਜ ਹੈਗੇ ਜਾਂ ਨਹੀਂ ਹੈਗੇ। ਤਾਂ ਵੀ ਉਹਨਾਂ ਤੇ ਜ਼ਬਰਦਸਤੀ ਕਦੇ ਕਿਤੇ ਪਰਚਾ ਦੇ ਆਉਂਦੇ, ਕਦੇ ਕਿਤੇ। 1.5 ਸਾਲ ਹੋ ਗਏ ਉਹਨਾਂ ਨੂੰ ਇਸ ਕੰਡੀਸ਼ਨ 'ਚ ਥਾਣੇ ਕਚਹਿਰੀਆਂ ਦੇ ਧੱਕੇ ਖਾਂਦਿਆਂ ਨੂੰ। ਮੰਮੀ ਮੇਰੇ ਤਾਂ ਠੀਕ ਨਹੀਂ ਰਹਿੰਦੇ ਹੈਗੇ। ਅਸੀਂ ਇੰਨੇ ਸਟਰੋਂਗ ਫੈਮਿਲੀ ਤੋਂ ਨਹੀਂ ਹੈਗੇ, ਮਾਤੜ ਪਰਿਵਾਰ ਹੈਗੇ ਆ। ਸਾਨੂੰ ਇੰਨਾ ਨਹੀਂ ਪਤਾ ਸੀ ਇਹਨਾਂ ਚੀਜ਼ਾਂ ਦਾ। ਮੇਰੇ ਸਹੁਰੇ ਪਰਿਵਾਰ ਨੂੰ ਵੀ ਪਤਾ, ਮੇਰੇ ਬ੍ਰਦਰ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਮੇਰੇ ਘਰ ਦੇ ਪਹਿਲਾਂ ਹੀ ਪਰੇਸ਼ਾਨ ਆ, ਮਾਨਸਿਕ ਨਹੀਂ ਠੀਕ ਰਹਿੰਦੇ। ਤੇ ਹੁਣ ਕੁਝ ਸਮੇਂ ਤੋਂ ਮੇਰੇ ਸਹੁਰਾ ਪਰਿਵਾਰ ਮੈਨੂੰ ਜ਼ਬਰਦਸਤੀ ਕਹਿ ਰਿਹਾ ਕਿ ਮੈਂ ਆਪਣੇ ਮਾਂ ਪਿਓ ਤੋਂ ਉਹਨਾਂ ਦੀ ਜ਼ਮੀਨ ਵਿਕਾ ਦਾਂ, ਉਹਨਾਂ ਨੂੰ ਪੈਸੇ ਦੇ ਦਾਂ। ਮੈਂ ਉਹਨਾਂ ਦੀ ਵੀ ਕੰਡੀਸ਼ਨ ਸਮਝਦੀ ਹਾਂ ਕਿ ਠੀਕ ਆ, ਉਹਨਾਂ ਦੇ ਫਾਈਲ ਨਹੀਂ ਲੱਗੀ, ਵੀਜ਼ਾ ਨਹੀਂ ਆਇਆ, ਉਹ ਕਿ ਆਲੇ ਦੁਆਲੇ ਦਾ ਮਾਹੌਲ ਵੀ ਉਹਨਾਂ ਨੂੰ ਮਜਬੂਰ ਕਰਦਾ, ਕੁਛ ਆਲੇ ਦੁਆਲੇ ਵੀ ਚੀਜ਼ਾਂ ਹੁੰਦੀਆਂ ਨੇ, ਪਰ ਇੱਕ ਵਿਸ਼ਵਾਸ ਵੀ ਹੁੰਦਾ, ਉਹਨਾਂ ਨੂੰ ਵਿਸ਼ਵਾਸ ਵੀ ਰੱਖਣਾ ਚਾਹੀਦਾ, ਵੇਟ ਵੀ ਕਰਨੀ ਚਾਹੀਦੀ ਆ। ਬਸ ਮੈਂ ਇਹ ਚਾਹੁੰਦੀ ਕਿ ਸੱਚ ਨੂੰ ਸੱਚ ਕਿਹਾ ਜਾਵੇ ਕਿ ਆਹ ਜਿਹੜਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਚੱਲਦਾ ਹੈ ਕਿ ਕੋਈ ਵੀ ਕੁਛ ਵੀ ਕਿਸੇ ਵੀ ਸਬੂਤ ਤੇ ਬਿਨਾਂ ਕੁਛ ਵੀ ਵੀਡੀਓ ਪਾ ਦਿੰਦੇ ਆ ਬਣਾ ਕੇ, ਉਹ ਨਹੀਂ, ਜੋ ਸੱਚ ਆ ਸੱਚ ਨੂੰ ਸੱਚ ਕਿਹਾ ਜਾਵੇ। ਨਾਲੇ ਉਹ ਕਹਿੰਦੇ ਨੇ ਕਿ ਮੈਂ 31 ਲੱਖ ਦਾ ਧੋਖਾ ਕੀਤਾ। ਜੇ ਮੈਂ 31 ਲੱਖ ਦਾ ਧੋਖਾ ਕੀਤਾ ਹੁੰਦਾ ਤਾਂ ਮੈਂ ਆਪਣੇ ਘਰੇ ਆਪਣਾ ਘਰ ਨਾ ਵਧੀਆ ਸਵਾਰਿਆ ਹੁੰਦਾ? ਕੋਈ ਮੇਰਾ ਘਰ ਜਾ ਕੇ ਦੇਖ ਲੇ ਤੇ ਉਹਨਾਂ ਦਾ ਘਰ ਦੇਖ ਲਵੇ। ਜੇ ਮੈਂ 31 ਲੱਖ ਦਾ ਧੋਖਾ ਕੀਤਾ ਹੁੰਦਾ ਤਾਂ ਮੈਂ ਆਪਦਾ ਘਰ ਬਣਾ ਲਿਆ ਹੁੰਦਾ, ਆਪਦੇ ਡੈਡੀ ਦਾ ਇਲਾਜ ਕਰਾ ਲਿਆ ਹੁੰਦਾ। ਪੈਸੇ ਖੋਣੋਂ ਮੇਰਾ ਡੈਡੀ ਦਾ ਇਲਾਜ ਨਹੀਂ ਹੋ ਰਿਹਾ। ਜੇ ਮੈਂ 31 ਲੱਖ ਦਾ ਧੋਖਾ ਕੀਤਾ ਹੁੰਦਾ ਤਾਂ ਮੈਂ ਆਪਣੇ ਡੈਡੀ ਦਾ ਇਲਾਜ ਕਰਾ ਲੈਂਦੀ। ਤੁਸੀਂ ਆਪ ਜਾ ਕੇ ਮੇਰਾ ਘਰ ਬਾਰ ਦੇਖ ਲਓ ਕਿ ਉੱਥੇ ਕੀ ਹਾਲਾਤ ਨੇ, ਕੀ ਨਹੀਂ ਹੈਗੇ, ਕਿ ਮੈਂ 31 ਲੱਖ ਦਾ ਧੋਖਾ ਕੀਤਾ ਆ।